ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਅਸੀਂ ਪੜ੍ਹਨ ਲੱਗੇ ਹਾਂ ਜੀ ਬਾਬਾ ਫ਼ਰੀਦ ਜੀ ਦੇ ਦੋਹੇ। ਸੋ ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਰਿਆਂ ਨੂੰ ਇਹ ਪਸੰਦ ਆਉਣਗੇ ਜੀ। ਕਹਿੰਦੇ, ਉੱਠ ਫਰੀਦਾ ਸੁੱਤਿਆ, ਉੱਠ ਫਰੀਦਾ ਸੁੱਤਿਆ, ਝਾੜੂ ਦੇ ਮਸੀਤ। ਉੱਠ ਫਰੀਦਾ ਸੁੱਤਿਆ, ਝਾੜੂ ਦੇ ਮਸੀਤ। ਤੂੰ ਸੁੱਤਾ ਤੇਰਾ ਰੱਬ ਜਾਗਦਾ, ਤੇਰੀ ਡਾਢੇ ਨਾਲ ਪ੍ਰੀਤ, ਤੇਰੀ ਡਾਢੇ ਨਾਲ ਪ੍ਰੀਤ। ਚੜ੍ਹ ਫਰੀਦਾ ਕੋਠੇ ਤੇ, ਚੜ੍ਹ ਫਰੀਦਾ ਕੋਠੇ ਤੇ, ਵੇਖ ਘਰ ਘਰ ਲੱਗੀ ਅੱਗ। ਤੂੰ ਸਮਝਿਆ ਮੈਂ ਦੁਖੀ ਹਾਂ, ਤੂੰ ਸਮਝਿਆ ਮੈਂ ਦੁਖੀ ਹਾਂ, ਇੱਥੇ ਦੁਖੀ ਸਾਰਾ ਜੱਗ, ਇੱਥੇ ਦੁਖੀ ਸਾਰਾ ਜੱਗ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।